ਇਹ ਗਿੱਲਾ ਹੋ ਗਿਆ, ਉੱਤੋਂ ਪੋਲਾ ਜਿਹਾ ਫੜ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਪੋ ਆਪਣਾ ਫੜੋ।
ਜਿਵੇਂ ਕਿ ਆਪਣੇ ਕੱਲ੍ਹ ਨੂੰ 29 ਤਰੀਕ ਦਾ ਇਕੱਠ ਰੱਖਿਆ ਆਪਾਂ ਆਪਣੀਆਂ ਵਿਰਾਸਤੀ ਖੇਡਾਂ ਨੂੰ ਬਚਾਉਣ ਦੇ ਲਈ, ਉਹਦੇ ਸਬੰਧ ਦੇ ਵਿੱਚ ਜਿਹੜਾ ਅੱਜ ਪੂਰੇ ਪਲੇਟਫਾਰਮ ਦੇ ਉੱਤੇ ਸਾਡੇ ਜਿਹੜੇ ਵਿਰਾਸਤੀ ਖੇਡਾਂ ਦੇ ਨਾਲ, ਭਾਵੇਂ ਕਬੂਤਰਬਾਜ਼ੀ ਹੋਵੇ, ਘੋੜਿਆਂ ਦੀ ਦੌੜ ਹੋਵੇ, ਬਲਦਾਂ ਦੀ ਦੌੜ ਹੋਵੇ, ਆਪਣੇ ਜਿਹੜੇ ਸ਼ਿਕਾਰੀ ਕੁੱਤਿਆਂ ਦੀ ਦੌੜ ਹੁੰਦੀ ਹੈ ਜਾਂ ਅਲੱਗ-ਅਲੱਗ ਕਿਸਮ ਦੇ ਸਾਡੀਆਂ ਵਿਰਾਸਤੀ ਖੇਡਾਂ ਨੇ। ਆਹ ਦੇਖੋ, ਲੋਗੋ ਦੇਖ ਲਓ। ਇਹ ਲੋਗੋ ਪ੍ਰਤੀਕ ਆ ਕਿ ਅੱਜ ਤੋਂ ਇਹ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਚੁੱਕੇ ਆ। ਇਕੱਠੇ ਹੋਏ ਇੱਕੋ ਮਕਸਦ ਆ, ਇੱਕੋ ਉਦੇਸ਼ ਆ ਕਿ ਅਸੀਂ ਆਪਣੀਆਂ ਜਿਹੜੀਆਂ ਪੰਜਾਬ ਦੀਆਂ ਵਿਰਾਸਤੀ ਖੇਡਾਂ ਨੇ, ਅਸੀਂ ਇਹਨਾਂ ਨੂੰ ਹਰ ਹਾਲਤ ਦੇ ਵਿੱਚ ਉਸੇ ਤਰ੍ਹਾਂ ਕਾਇਮ ਰੱਖਣਾ। ਇਹ ਸਾਡਾ ਜਿਹੜਾ ਲੋਗੋ, ਅੱਜ ਲੋਗੋ ਸਾਲੇ ਰਜਿੰਦਰਾ ਟਰਾਫੀ ਵਾਲੇ ਵੀਰਾਂ ਨੇ, ਨਾ, ਦਵਿੰਦਰਾ ਟਰਾਫੀ ਲੁਧਿਆਣਾ ਵਾਲਿਆਂ ਨੇ, ਇਹਨਾਂ ਨੇ ਲੋਗੋ ਆ ਕਾਰਾਂ ਤੇ ਲਾਉਣਾ ਸਟਿੱਕਰ, ਬਿਲਕੁਲ ਸੇਵਾ ਕੀਤੀ ਆ। ਆਹ ਜੋ ਸਟਿੱਕਰ ਦੇ ਉੱਤੇ ਤੁਹਾਨੂੰ ਲੋਗੋ ਦੇ ਉੱਤੇ ਦਿਖ ਰਿਹਾ ਸਾਫ਼ ਸੰਦੇਸ਼ ਆ। ਇਹ ਸੰਦੇਸ਼ ਕੱਲ੍ਹ ਨੂੰ ਇਹਨਾਂ ਲੋਕਾਂ ਦਾ, ਸਾਡੇ ਪੰਜਾਬ ਦੇ ਇਹਨਾਂ ਸ਼ੌਂਕੀ ਲੋਕਾਂ ਦਾ ਇੱਕ ਹੜ੍ਹ ਲੈ ਕੇ ਆਊਗਾ। ਉਹ ਹੜ੍ਹ ਪੂਰੀ ਦੁਨੀਆ ਦੇ ਵਿੱਚ ਮੈਸੇਜ ਦਊਗਾ ਕਿ ਜਦੋਂ ਸਾਡੇ ਸਾਰੇ ਇਹ ਸ਼ੌਂਕੀ ਭਰਾ ਇੱਕ ਪਲੇਟਫਾਰਮ ਤੇ ਇਕੱਠੇ ਹੁੰਦੇ ਆ ਤਾਂ ਸਾਡਾ ਜਿਹੜਾ ਏਕਾ ਜਿੰਦਾਬਾਦ ਹੈਗਾ ਤੇ ਜਿੰਦਾਬਾਦ ਰਹੂਗਾ। ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ।